ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਿਆ ਹੋਇਆ ਹਰੇਕ ਆਪਣੀਆਂ ਰੋਟੀਆਂ ਸੇਕ ਰਿਹਾ ਵਾ ਆਮ ਆਦਮੀ ਪਾਰਟੀ ਦਾ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ ਔਰ ਅੱਜ ਤੋਂ ਦੋਕ ਦਿਨ ਪਹਿਲਾਂ ਚਾਰ ਪੰਜ ਲੀਡਰ ਆਮ ਆਦਮੀ ਬੋਕਰ ਪਾਰਟੀ ਦੇ ਬਹਿ ਕੇ ਜੋ ਗਾਲਾਂ ਕੱਢੀਆਂ ਸੁਖਬੀਰ ਬਾਦਲ ਨੂੰ ਅਖਿ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ ਉਹਨਾਂ ਨੇ ਕੈਂਡੀਡੇਟ ਲੈੰਦਾ ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਕਿ ਸ਼ਾਇਦ ਪੋਲਿਟਿਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਪਰ ਆ ਰਿਹਾ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ ਡਰਾਓ ਐਫ ਆਈ ਆਰ ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਕੋਈ 60 70 ਬੰਦਿਆਂ ਦੇ ਖਿਲਾਫ 25 30 ਬੰਦੇ ਚੱਕ ਲਏ ਬਾਕੀ ਅਣਪਛਾਤੇ ਚੱਕ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦੇਾਂਗੇ دہشت ਪੈਦਾ ਕਰਾਂਗੇ ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਚਲੋ ਇਹਨਾਂ ਦੇ ਹੱਥ 'ਤੇ ਲੱਗੇ ਉਹ ਨਿਕਲ ਗਈ ਇੱਕ ਐਸਐਸਪੀ ਇੱਕ ਅੱਛਾ ਆਫਸਰ ਆਈਪੀਐਸ ਮਨਿੰਦਰ ਸਿੰਘ ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ ਅੰਮ੍ਰਿਤਸਰ ਸ਼ਾਦ ਮਜੀਠੇ ਜ਼ਿਲ੍ਹੇ ਦਾ ਐਸਐਸਪੀ ਸੀਗਾ ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ ਐਸਐਸਪੀ ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ ਜੇ ਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ ਆ ਵੀਡੀਓ ਦੇਖੋ ਤੁਸੀਂ ਕੀ ਉੱਥੋਂ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਕੋਣ ਜਿਹੜਾ ਸੀਸ਼ੇ ਪਾਤਾ ਪਿਆ ਅਗਰ ਪਾਇਰਨ ਜਿਹੜੀ ਹੈ ਉਹ ਲਗਾਤਾਰ ਕੀ ਪੀ ਜਾਂਦੀ ਹੁਣ ਇਹ ਕੀ ਮਾਮਲਾ ਪੁਲਿਸ ਦੀ ਰਿਸਪੋਨਸੀਬਿਲਟੀ ਦਾ ਨਹੀਂਗਾ ਕੀ ਉਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕਨਸਰਨਡ ਆਫਿਸਰ ਸੀ ਕਿਸੇ ਨੂੰ ਸਸਪੈਂਡ ਕੀਤਾ ਨਹੀਂ ਕੀਤਾ ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰ ਵਾਰ ਨੂੰ ਕੰਟਰੋਲ ਕਰਾਂਦਾ ਨਹੀਂ ਉਹ ਤਾਂ ਹੈਗਾ ਕਿ ਆਪਣੇ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪੋਨਸੀਬਿਲਟੀ ਦਾ ਦ ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ ਕੋਈ ਦਿਨ ਪੰਜਾਬ ਚ ਨਹੀਂ ਜਾਂਦਾ ਜਿੱਦਣ ਫਰੋਟੀਆਂ ਨਹੀਂ ਮੰਗੀਆਂ ਜਾਂਦੀਆਂ ਦਿਨ ਦਿਹਾੜੇ ਕਤਲੋਗਾਰਤ ਨਹੀਂ ਕੀਤੀ ਜਾਂਦੀ ਗੋਲੀਆਂ ਨਹੀਂ ਚੱਲਦੀਆਂ ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲੀਆਂ ਕੁਛ ਨਹੀਂ ਹੋਇਆ ਆ ਲੋਕ ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਦਾਵਾ ਉਹਨਾਂ ਨੂੰ ਗੈਂਗਸਟਰਸ ਦੀ ਥ੍ਰੀਟਾਈ ਸ਼ਰੇਆ ਸਰਦਾਰ ਬਲਕੌਰ ਸਿੰਘ ਮੂਸੇਵਾਲੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਸ਼ਰੇਆਮ ਥ੍ਰੀਟਾਈ ਆ ਕੀ ਪੰਜਾਬ ਸਰਕਾਰ ਇਹਨਾਂ ਥ੍ਰੈਟਸ ਨੂੰ ਰੋਕ ਪਾਈ ਆ ਔਰ ਕੱਲੇ ਇਹਨਾਂ ਨੂੰ ਨਹੀਂ ਹਾਰੀ ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪਚੀਤੇ ਜੜੀਆਂ ਇਹ ਫਰੋਤੀਆਂ ਦੇਤੀਆਂ ਕਿੰਨੇ ਲੋਕਾਂ ਨੇ ਕਿੰਨੀ ਰਾਸ਼ੀ ਅਦਾ ਕਰ ਦਿੱਤੀ ਕਿਸੇ ਨੂੰ ਕੁਝ ਪਤਾ ਨਹੀਂਗਾ ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ ਉਹਦਾ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੀ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ ਮੇਰਾ ਮੁੰਡਾ ਇਸ ਕਰਕੇ ਮਾਰੇਗਾ ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਨਹੀਂ ਕੀਤੀ ਇਸ ਲਈ ਮੇਰਾ ਮੰਨਣਾ ਵਾ ਕਿ ਅਸਲ ਕਹਾਣੀ ਇਹ ਆ ਕਿ ਜਿਹੜਾ ਗੈਂਗਸਟਰਵਾਦ ਉਹ ਤਾਂ ਵੀ ਵਧ ਰਿਹਾ ਪੰਜਾਬ 'ਚ ਕਿਉਂਕਿ ਪੁਲਿਸ ਦਾ ਦੁਰਉਪਯੋਗ ਕੀਤਾ ਜਾ ਰਿਹਾ ਜਿਹੜੀ ਅਸਲ ਪੁਲਿਸ ਦੀ ਡਿਊਟੀ ਆ ਤੂੰ ਆਪੋ ਲਾਅ ਐਂਡ ਆਰਡਰ ਇਨ ਪੰਜਾਬ ਉਹਦੇ ਲਈ ਤਾਂ ਵਰਤਿਆ ਨਹੀਂ ਜਾ ਰਿਹਾ ਇਹ ਤਾਂ ਜਦੋਂ ਕਿਤੇ ਮੰਤਰੀ ਸੰਤਰੀ ਮੁੱਖ ਮੰਤਰੀ ਨਿਕਲਦਾ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਸੌ ਸੈਂਕੜੇ ਦੀਆਂ ਗੱਡੀਆਂ ਲਈ ਫਿਰਦੇ ਉਸ ਦਿਨ ਤਾਂ ਸਾਲੇ ਸਾਰੇ ਜ਼ਿਲ੍ਹੇ ਦਾ ਧਿਆਨ ਜਿਹੜਾ ਮੁੱਖ ਮੰਤਰੀ ਤੇ ਮੰਤਰੀਆਂ ਤੇ ਹੋ ਜਾਂਦਾ ਕੱਲੇ ਉੱਥੇ ਨਹੀਂ ਉੱਤੇ ਥੱਲੇ ਪੱਧਰ ਤੱਕ ਜਿਹੜੇ ਇਹਨਾਂ ਦੇ ਕੋਈ ਹਲਕਾਏ ਹੋ ਇਨਚਾਰਜ ਲਾਏ ਨੇ ਕੋਈ ਛੋਟੇ ਮੋਟੇ ਇਹਨਾਂ ਦੇ ਹੋਰ ਚੌਧਰੀ ਬਣੇ ਨੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਤਾਂ ਉਹ ਲਈ ਫਿਰਦੇ ਨੇ ਤੇ ਫੇ ਪੰਜਾਬ ਦਾ ਲਾਅ ਐਂਡ ਆਰਡਰ ਕਿਵੇਂ ਕੰਟਰੋਲ ਹੋਵੇਗਾ ਇਹੀ ਪੁਲਿਸ ਨੇ ਕੰਟਰੋਲ ਕਰਨਾ ਇਹੀ ਥਾਣਿਆਂ ਵਿੱਚ ਨਫਰੀ ਕੱਢ ਕੇ ਤੁਸੀਂ ਆਪਣੇ ਲਈ ਵਰਤੋਂਗੇ ਤੇ ਫੇ ਲਾਅ ਮੇਰੇ ਆਪਣੇ ਹਲਕੇ ਦੇ ਵਿੱਚ ਨਿਤ ਦਿਨ ਬੜੀਆਂ ਭੱਟੀਆਂ ਵੱਡੀਆਂ ਚੋਰੀਆਂ ਹੋਏ ਲੇਕਿਨ ਪੁਲਿਸ ਕੁਝ ਕਰ ਨਹੀਂ ਸਕਦੀ ਕਿਉਂਕਿ ਪੁਲਿਸ ਦਾ ਉਪਯੋਗ ਤਾਂ ਦੂਜੇ ਪਾਸੇ ਕੀਤਾ ਜਾ ਰਿਹਾ ਔਰ ਦੂਸਰਾ ਪੰਜਾਬ ਦੀ ਪੁਲਿਸ ਦਾ ਸਿਆਸੀਕਰਨ ਇੰਨਾ ਬਹੁਤ ਇੰਨੇ ਵੱਡੇ ਪੱਧਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੋਕਿਆ ਜਾ ਰਿਹਾ ਪਰਚੇ ਦੇ ਦਿਓ ਚੱਕ ਲੋ ਢਾ ਲੋ ਜਿਹੜਾ ਲੱਭਦਾ ਜਿਹੜਾ ਬੋਲਦਾ ਫੇਸਬੁੱਕ ਤੇ ਕੋਈ ਐਕਟਿਵਿਸਟ ਬੋਲਦੇ ਨੇ ਕੁਟਵਿਟਰ ਤੇ ਬੈਠੇ ਨੇ ਉਹਨਾਂ ਦੇ ਪਰਚੇ ਦਰਜ ਕਰ ਦਿਓ ਉਹਨਾਂ ਨੂੰ ਚੱਕ ਲੋ ਉਹਨਾਂ ਤੇ ਐਫ ਆਈ ਆਰ ਕਰ ਦਿਓ ਦਿਸ ਇਜ਼ ਨਾਟ ਦਾ ਵਰਕ ਆਫ ਪੁਲਿਸ ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ ਉਹਦੀਆਂ ਪ੍ਰਾਇੋਰਟੀਆਂ ਹੀ ਨਹੀਂ ਫਿਕਸ ਕਰੋਗੇ ਤੁਸੀਂ ਆਪਣੇ ਐਸਐਸਪੀਜ਼ ਨੂੰ ਤੇ ਪੁਲਿਸ ਆਫਸਰਸ ਦੇ ਹੱਥ ਬੰਨ ਕੇ ਰੱਖੋਗੇ ਕਿ ਹਰ ਹੁਕਮ ਸਾਡਾ ਹੀ ਪ੍ਰਵਾਨ ਹੋਵੇਗਾ ਤੇ ਫਿਰ ਪੁਲਿਸ ਆਪਣਾ ਕਿਵੇਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੇਗੀ ਵੈਸੇ ਪੁਲਿਸ ਫੋਰਸ ਪੰਜਾਬ ਦੀ ਅੱਛੀ ਫੋਰਸ ਹੈ ਅਗਰ ਉਹਨਾਂ ਨੂੰ ਖੁੱਲ ਦਿੱਤੀ ਜਾਵੇ ਅਗਰ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਐਬਸੋਲੂਟਲੀ ਮੈਰਿਟ ਦੇ ਉੱਤੇ ਕੰਟਰੋਲ ਕਰਨਾ ਵਾ ਤੇ ਮੈਂ ਦਾਅਵੇ ਨਾ ਕਹਿ ਸਕਦਾ ਕਿ ਪੰਜਾਬ ਦੇ ਲਾਅ ਐਂਡ ਆਰਡਰ ਠੀਕ ਹੋ ਸਕਦੇ ਦੇਖੋ ਕੱਲ ਪਰਸੋਂ ਉਹ ਰਾਮਪੁਰੇ ਫੂਲ ਵਾਲੇ ਐਮ ਐਲ ਏ ਦੀ ਇੱਕ ਨੇੜੇ ਖਾਸੋ ਖਾਸ ਆਦਮੀ ਕੋਈ ਉਹਦਾ ਨਾਮ ਏਕਮ ਕਿ ਕੀ ਹੈਗਾ ਇੱਕ ਔਰਤ ਦੀ ਆਡੀਓ ਲੀਕ ਹੋਈ ਆ ਜਸ ਟੀਵੀ ਦੇ ਸੌਰੀ ਆਰ ਐਮ ਬੀ ਟੀਵੀ ਦੇ ਜਸ ਸਾਡਾ ਵੀਰ ਹੈ ਉਹਨੇ ਸਾਰਾ ਖੁਲਾਸਾ ਕਰਤਾ ਲੇਕਿਨ ਪੁਲਿਸ ਉਧਰ ਨਹੀਂ ਜਾਵੇਗੀ ਚਿੱਟੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰੇਗੇ ਕਿਉਂਕਿ ਉਹ ਬੋਕਰ ਪਾਰਟੀ ਦੇ ਲੀਡਰ ਨੇ ਇਸ ਲਈ ਮੇਰਾ ਮੰਨਣਾ ਵਾ ਕਿ ਅੱਜ ਪੰਜਾਬ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਇਲਜ਼ਾਮ ਤਰਾਸ਼ੀ ਕਰ ਰਹੀ ਹੈ ਔਰ ਆਪਣਾ ਜਿਹੜਾ ਨਲੈਕੀ ਹੈ ਇਹਨਾਂ ਦੀ ਕਿਉਂਕਿ ਹੁਣ 4 ਸਾਲ ਹੋ ਗਏ ਕਿੰਨੀ ਦੇਰ ਤੁਸੀਂ ਕਹੋਗੇ ਕਿ ਮਗਰਲਿਆਣੇ ਗੈਂਗਸਟਰ ਪੈਦਾ ਕਰਤੇ ਮਗਰਲਿਆਣੇ ਗੈਂਗਸਟਰ ਪੈਦਾ ਕਰਤੇ 4 ਸਾਲ ਹੋ ਗਏ ਨੇ ਹੁਣ ਤੁਹਾਨੂੰ ਆਪਣੀ ਜ਼ਿੰਮੇਵਾਰੀ ਚੱਕ ਕੇ ਰਿਸਪਾਂਸਿਬਿਲਟੀ ਲੈ ਕੇ ਤੇ ਆਪਣੇ ਫੇਲੀਅਰ ਨੂੰ ਐਡਮਿਟ ਕਰਨਾ ਪਵੇਗਾ ਔਰ ਪੁਲਿਸ ਨੂੰ ਕਿਰਪਾ ਕਰਕੇ ਦੂਸਰੇ ਕੰਮਾਂ ਵਾਸਤੇ ਮਤ ਇਸਤੇਮਾਲ ਕਰੋ Let them do what they are actually supposed to do ਅਪ ਹੋਲ ਲੋ ਐਂਡ ਆਰਡਰ ਇਨ ਪੰਜਾਬ ਅਗਰ ਤੁਹਾਨੂੰ ਮੇਰੇ ਵਿਚਾਰ ਠੀਕ ਲੱਗੇ ਤਾਂ ਇਹਨਾਂ ਨੂੰ ਜ਼ਰੂਰ ਵੱਤ ਤੋਂ ਵੱਧ ਸ਼ੇਅਰ ਕਰਨਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ